ਆਪਣੀ ਥਿੰਕਿੰਗ ਹੁੰਦੀ ਸੋਚਣ ਦੀ। ਮੇਰੀ ਆਪਣੀ ਇਹੋ ਜਿਹੀ ਸੋਚ ਆ ਕਿ ਜਿੱਦਣ ਆਪਾਂ ਹਨਾ ਐਕਸ਼ਨ ਕਰਨਾ ਭਾਜੀ, ਜਿਵੇਂ ਜਿਹਦੇ ਅਗਾੜੀ ਵੀ ਕਰਨਾ, ਪਹਿਲੀ ਗੱਲ ਸਾਰੇ ਭਰਾ ਹੀ ਹੁੰਦੇ ਆ ਹਨਾ, ਬਾਹਰ ਭਰਾ ਅੰਦਰ ਗਰਾਊਂਡ 'ਚ ਆਪਾਂ ਹਨਾ, ਜਿਹਦੇ ਅਗਾੜੀ ਜਿੱਦਣ ਜਿਵੇਂ ਐਕਸ਼ਨ ਕਰਤਾ ਇੱਕ ਦਿਨ, ਫਿਰ ਸਾਰੀ ਦਿਹਾੜੀ ਉਂਗਲ ਤਾਂ ਹੀ ਰੱਖਣੀ ਆ, ਥੱਲੇ ਨਹੀਂ ਰੱਖਣੀ।
ਵਾਹ ਜੀ।
ਪਹਿਲੀ ਗੱਲ ਚੱਕਣੀ ਨਹੀਂ, ਤੇ ਜੇ ਚੱਕ ਲਈ ਫਿਰ ਥੱਲੇ ਨਹੀਂ ਕਰਨੀ। ਇਹ ਅਸੂਲ ਆ ਕਿ ਇਹ ਨਹੀਂ ਕਿ ਇੱਕ ਜੱਫਾ ਖਾ ਕੇ ਫਿਰ ਦੂਜੀ ਉਂਗਲੀ ਫਿਰ ਖੜੀ ਕਰ ਦੇਣੀ। ਇਦਾਂ ਦਾ ਅਸੂਲ ਜਿਹਾ ਨਹੀਂ, ਇਦਾਂ ਦਾ ਸਿਸਟਮ ਸਹੀ ਜਿਹਾ ਨਹੀਂ ਲੱਗਦਾ। ਪਹਿਲੀ ਗੱਲ ਗੁੱਸਾ ਘੱਟ ਹੀ ਆਉਂਦਾ, ਜੇ ਆ ਜੇ ਤੇ ਫਿਰ ਰੋਗਾ। ਜਿਵੇਂ ਕਹਿ ਦਈਏ, ਉਹ ਕਹਿੰਦਾ ਹੁੰਦਾ ਸੀ ਕਿ ਲੋਕਾਂ ਦੇ ਸਾਹਮਣੇ ਜਿਵੇਂ ਮਤਲਬ ਸੱਚ ਪ੍ਰੋਜੈਕਟ ਲਈ ਮਰਨਾ ਪੈਂਦਾ, ਸਿੱਧੂ ਕਹਿੰਦਾ ਹੁੰਦਾ ਸੀ ਹਨਾ।
ਹਾਂ ਜੀ ਜੀ
ਪਹਿਲਾਂ ਉਹੀ ਲੋਕ ਸਿੱਧੂ ਨੂੰ ਮਾੜਾ ਕਹਿੰਦੇ ਹੁੰਦੇ ਸੀ, ਉਹ ਸਿੱਧੂ ਨੂੰ ਅੱਜ ਲੋਕ ਚੰਗਾ ਕਹਿੰਦੇ ਆ।
ਜੀ, ਕਹਿੰਦੇ ਆ,
ਇਸ ਕਰਕੇ ਲੋਕਾਂ ਨੇ ਤੇ ਇੱਥੇ ਬਹੁਤ ਵੱਡਿਆਂ ਵੱਡਿਆਂ ਨੂੰ ਨਹੀਂ ਛੱਡਿਆ, ਅਸੀਂ ਕਿਹੜੀ ਗੱਲ ਆ, ਕੋਈ ਚੱਕਰ ਨਹੀਂ, ਨਾਰਮਲ ਆ।
ਬਿਲਕੁਲ ਸਹੀ ਗੱਲ। ਅੱਛਾ, ਜ਼ਿਆਦਾਤਰ ਲੋਕ ਇਹ ਗੱਲ ਕਹਿੰਦੇ ਆ ਕਿ ਸੰਦੀਪ ਦਾ ਕਰਕੇ ਮੇਰਾ ਖਿਆਲ ਕਰਦੇ ਰਹਿੰਦੇ ਆ, ਕਿਉਂਕਿ ਉਹ ਕਹਿੰਦੇ ਜੀ ਸੰਦੀਪ ਦੀ ਫੈਡਰੇਸ਼ਨ ਦੂਸਰੀ ਆ, ਸੋ ਉਧਰ ਜ਼ਿਆਦਾ ਹੈਗਾ ਝੁਕਾਅ, ਇੱਧਰ ਸੰਦੀਪ ਦੀ ਫੈਡਰੇਸ਼ਨ ਦਾ ਕੋਈ ਗੱਲਬਾਤ ਨਹੀਂ, ਤਾਂ ਇਸ ਕਰਕੇ ਤੁਹਾਨੂੰ ਲੱਗਦਾ?
ਪਤਾ ਨਹੀਂ ਭਾਜੀ, ਸ਼ਾਇਦ ਮੇਰੇ ਹਿਸਾਬ ਨਾਲ ਇਸੇ ਕਰਕੇ ਕਰੀ ਜਾਂਦੇ, ਪਰ ਅਸੀਂ ਤੇ ਆਪ ਸੰਦੀਪ ਦੇ ਨਾਲ ਆ ਹਨਾ ਭਾਜੀ ਦੇ। ਜਿਵੇਂ ਸਾਨੂੰ ਵੀ ਬਹੁਤ ਦੁੱਖ ਆ ਉਹ ਚੀਜ਼ ਦਾ, ਬਹੁਤ ਜ਼ਿਆਦਾ ਦੁੱਖ ਆ, ਜਿਵੇਂ ਕਹਿ ਦਈਏ ਹਨਾ ਕਿ ਅਸੀਂ ਵੀ ਉਹਨਾਂ ਦੀ ਫੈਡਰੇਸ਼ਨ 'ਚ ਖੇਡਦੇ ਰਹੇ MLA 'ਚ, ਉਹਨਾਂ ਕਰਕੇ ਤਗੜੇ ਹੋਏ ਆ।
ਤੁਹਾਡਾ ਨਾਂ ਹੈ? ਹਾਂਜੀ ਬਿਲਕੁਲ
ਹਾਂਜੀ ਹਨਾ, ਤੇ ਉਹਨਾਂ ਨੇ ਸਾਡੇ ਲਈ ਬਹੁਤ ਵੱਡਾ ਕੰਮ ਕੀਤਾ ਵਾ। 2.5 ਲੱਖ ਤੋਂ 2 ਲੱਖ ਪ੍ਰਾਈਜ਼, ਕਿੰਨਾ ਵੱਡਾ ਹੀ ਗੱਲ ਕੀਤੀ ਆ।
ਬਿਲਕੁਲ।
ਉਤੋਂ ਬੈਸਟ ਨੂੰ ਅੱਗੇ ਲੱਖ, ਹਾਂਜੀ ਅੱਗੇ ਲੱਖ 75 ਹੁੰਦਾ ਸੀ, ਪਲੇਅਰਾਂ ਨੂੰ ਕੁਛ ਆਉਂਦਾ ਨਹੀਂ, ਹੁਣ 2.5 ਲੱਖ ਦੋ, ਅਸੀਂ 20 20 25 25 ਹਜ਼ਾਰ ਰੁਪਈਆ ਘਰ ਲੈ ਕੇ ਸ਼ਾਮਾਂ ਨੂੰ ਜਾਂਦੇ ਰਹੇ ਆ।
ਪਹਿਲਾਂ ਲੱਖ ਹੀ ਹੁੰਦਾ ਸੀ ਜੀ।
ਬਹੁਤ ਵਧੀਆ ਕੀਤਾ ਭਾਜੀ ਸਾਡੇ ਲਈ, ਬਹੁਤ ਜ਼ਿਆਦਾ ਸਲੂਟ ਆ ਅੱਜ ਵੀ। ਪਰ ਹਾਂ, ਪਰ ਸਾਡਾ ਇਹਦੇ ਵਿੱਚ ਕੀ ਕਸੂਰ ਆ ਹਨਾ, ਕਿ ਜੋ ਉਹਨਾਂ ਦੀ ਰੰਜਿਸ਼ ਹੋਊਗੀ ਆਪਸੀ ਹੋਊਗੀ ਜਾਂ ਕਿੱਦਾਂ ਵਾ, ਜਾਂ ਇਹ ਕੰਮ ਪ੍ਰਸ਼ਾਸਨ ਦਾ ਵਾ ਕਿ ਜਿਨ੍ਹਾਂ ਨੇ ਇਨਸਾਫ ਦਾ ਹਨਾ, ਜਿਨ੍ਹਾਂ ਦਾ ਨਾਂ ਆਇਆ ਵਾ, ਸਾਨੂੰ ਨਹੀਂ ਪਤਾ ਕੌਣ ਆ ਜਾਂ ਕਿੱਦਾਂ ਵਾ, ਉਹਨਾਂ ਨੂੰ ਫੜਨਾ ਚਾਹੀਦਾ।
ਸੰਦੀਪ ਨੂੰ ਸਲੂਟ ਹੈ ਜੀ,
ਅਸੀਂ ਤੇ ਕਹਿੰਦੇ ਆ ਸਜ਼ਾ ਮਿਲਣੀ ਚਾਹੀਦੀ ਆ, ਵਧੀਆ ਗੱਲ ਆ ਹਨਾ।
ਬਿਲਕੁਲ।
ਜਿਨ੍ਹਾਂ ਦਾ ਮਾਂ ਦਾ ਪੁੱਤ ਚਲੇ ਗਿਆ, ਬਹੁਤ ਮਾੜੀ ਗੱਲ ਹੁੰਦੀ ਭਾਜੀ।
ਅੱਛਾ, ਜਿੱਦਣ ਬਿਲਕੁਲ ਜੀ, ਬਹੁਤ ਜ਼ਿਆਦਾ ਬੈਡ ਇਹ ਘਟਨਾ ਜਿਹੜੀ ਵਾਪਰੀ ਸੀਗੀ ਮਾਰਚ ਦੇ ਮਹੀਨੇ ਦੇ ਵਿੱਚ, 14 ਮਾਰਚ ਨੂੰ।
ਹਾਂਜੀ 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 ਭਾਜੀ, ਮੈਂ ਤੇ ਖੁਦ ਉੱਥੇ ਹਾਂ ਭਾਜੀ।
ਅੱਛਾ ਜੀ,
ਹਾਂਜੀ, ਮੈਂ ਤੇ ਉਹ ਟੂਰਨਾਮੈਂਟ ਖੇਡਦਾ ਉੱਥੇ ਹਾਂ ਭਾਜੀ।
ਅੱਛਾ ਜੀ,
ਹਾਂਜੀ, ਮੈਂ ਤੇ ਉਹ ਟੂਰਨਾਮੈਂਟ ਖੇਡਦਾ ਪਿਆ ਹਾਂ ਜਦੋਂ ਭਾਜੀ ਨਾਲ ਇਦਾਂ ਮਤਲਬ।
ਅੱਛਾ ਜੀ,
ਹਾਂਜੀ, ਮੈਂ ਤੇ ਇੱਕ ਕਿੱਲੇ ਦੇ ਮਤਲਬ ਕਿ ਆਪ ਵੇਖਿਆ ਜਿਵੇਂ ਹਨਾ, ਦੂਰੋਂ ਸਾਰਾ ਕੁਝ ਵੇਖਿਆ ਕਿੱਦਾਂ ਕਿੱਦਾਂ ਕੀ ਕੀ ਹੋਇਆ ਕਿ ਬਹੁਤ ਕਹਿ।
ਅੱਛਾ ਜੀ। ਤੁਸੀਂ ਉਸ ਜਗ੍ਹਾ ਤੇ ਸੀਗੇ, ਤੁਸੀਂ ਮੌਜੂਦ ਸੀ ਜਿੱਦਣ ਇਹ ਅਟੈਕ ਹੋਇਆ?
ਹਾਂਜੀ ਭਾਜੀ, ਉੱਥੇ ਹਾਂ ਮੈਂ ਖੁਦ ਉੱਥੇ ਹਾਂ। ਹਾਂਜੀ ਭਾਜੀ, ਮੈਂ ਖੇਡਦਾ ਪਿਆ, ਮੇਰੀ ਇੱਕ ਕਬੱਡੀ ਪਈ ਆ ਤੇ ਮੁੜ ਕੇ ਆ ਇਦਾਂ ਦਾ ਕੰਮ ਹੋ ਗਿਆ, ਜਿਵੇਂ ਕਹਿ ਦਈਏ ਉਹਨਾਂ ਨੇ ਫਾਇਰਿੰਗ ਜਿਵੇਂ ਆਡੀਅੰਸ ਵਾਲੇ ਵੀ ਕੀਤੀ ਹਨਾ, ਤੇ ਫਿਰ ਭੱਜ ਹੀ ਜਾਣਾ, ਕੌਣ ਖੜਦਾ ਹੁੰਦਾ ਤੁਹਾਨੂੰ ਪਤਾ ਹੀ ਆ।
ਅੱਛਾ ਜੀ, ਰਾਈਟ।
ਤੇ ਮੁੜ ਕੇ ਜਦੋਂ ਆਣ ਕੇ ਅਸੀਂ ਵੇਖਿਆ ਮਤਲਬ ਹਨਾ ਚੱਕਿਆ ਤੇ ਬਹੁਤ ਅਸੀਂ ਤਾਂ ਆਪ ਉੱਥੇ ਹਾਂਜੀ ਉੱਥੇ ਮਤਲਬ ਕਿ ਜਾ ਕੇ ਇਦਾਂ ਵੇਖਿਆ, ਜਿਵੇਂ ਸਾਰੇ ਪਲੇਅਰ ਹਾਂ, ਮੈਂ ਹਾਂ, ਸੱਤੂ ਖਡੂਰ ਸਾਹਿਬ ਵਾਲਾ ਸੀ, ਹੋਰ ਹੀ ਬਹੁਤ ਪਲੇਅਰ ਸੀ ਜਿਵੇਂ ਹਨਾ, ਤੇ ਅਸੀਂ ਜਾ ਕੇ ਚੱਕ ਜਿਵੇਂ ਵੇਖਿਆ ਉੱਥੇ ਬਹੁਤ ਹੌਸਲਾ ਨਹੀਂ ਪਿਆ ਬਾਈ ਭਾਜੀ ਵੇਖਣ ਦਾ ਕਿ ਕਿਆ ਕੀ ਹੋ ਗਿਆ ਯਾਰ ਹਨਾ, ਕਿ ਇੰਨਾ ਬੰਦਾ ਕਬੱਡੀ ਲਈ ਕਰਦਾ ਰਿਹਾ ਤੇ ਉਹਨੂੰ।
ਤੁਸੀਂ ਆਪ ਚੱਕਿਆ ਵੀ ਬਣਿਆ। ਹੂੰ ਹੂੰ ਹੂੰ। ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਉੱਥੇ ਲੈ ਕੇ ਵੀ ਗਏ ਹੋ ਨਾਲ ਜਾਂ ਕਿੱਦਾਂ?
ਹਾਂ ਭਾਜੀ, ਅਸੀਂ ਬਾਅਦ ਹਸਪੀਟਲ ਗਏ ਹਾਂ, ਨਕੋਦਰ ਹਸਪੀਟਲ ਗਏ ਹਾਂ, ਬਾਅਦ ਪਿੱਛੇ ਗਏ ਹਾਂ।
ਹੂੰ ਹੂੰ, ਰਾਈਟ।
ਹਾਂਜੀ ਜੀ ਭਾਜੀ, SSP ਦਫ਼ਤਰ ਇਕੱਠੇ, ਹਾਂਜੀ SSP ਦਫ਼ਤਰ ਇਕੱਠੇ ਹੋਏ ਆ ਸਾਰੇ, ਅਰਸ਼ ਭਲਵਾਨ ਹੋਣੀ, ਮੱਖਣ ਭਲਵਾਨ ਹੋਣੀ, ਸਾਰੇ ਸਾਡੇ ਮਾਝੇ ਦੇ ਜਿੰਨੇ ਵੀ ਇਕੱਠੇ ਹੋਏ।
ਸੰਦੀਪ ਦੇ ਹੱਕ ਦੇ ਵਿੱਚ,
ਅਸੀਂ ਤੇ ਚਲੋ ਛੋਟੇ ਆ, ਜਿਵੇਂ ਸੀਨੀਅਰ ਪਲੇਅਰ ਆ, ਮਤਲਬ ਕਿ ਉਹਨਾਂ ਦੇ ਹੱਕ 'ਚ ਪਹਿਲਾਂ ਜਾ ਕੇ ਜਿਵੇਂ ਕਹਿ ਦਈਏ SSP ਦਫ਼ਤਰ ਅਪੀਲ ਕੀਤੀ ਗਈ ਕਿ ਇਨਸਾਫ ਦਿਵਾਓ।
ਬਿਲਕੁਲ। ਹੂੰ।